ਪਤਾ ਲੱਗਿਆ ਕਿ ਪੰਚਾਇਤੀ ਜ਼ਮੀਨ ਦੇ ਵਿੱਚੋਂ ਕਿਸੇ ਵਿਅਕਤੀ ਨੇ ਪੰਚਾਇਤੀ ਦਰਖਤ ਨੇ ਜਿਹੜੇ ਸਾਮਲਾਟ ਜ਼ਮੀਨ ਦੇ ਵਿੱਚੋਂ ਉਹ ਪੱਟ ਕੇ ਵੇਚੇ ਜਾਂ ਵੇਚਣ ਦੀ ਕੋਸ਼ਿਸ਼ ਕਰੀ। ਜਸਪ੍ਰੀਤ ਜੀ, ਕੀ ਆ ਸਾਰਾ ਮਸਲਾ? ਅੱਜ ਇਕੱਠੇ ਹੋਏ ਹੋ, ਉਧਰੋਂ ਆ ਰਹੇ ਸੀ, ਇੱਕ ਬੀਬੀ ਵੀ ਕਾਫੀ ਬੋਲ ਰਹੀ ਸੀ, ਗੱਲ ਕੀ ਹੋ ਗਈ ਜੀ?
ਵੀਰ ਜੀ, ਇਹ ਨਾ ਪਹਿਲੀਆਂ ਪੰਚਾਇਤਾਂ 'ਚ ਨਜਾਇਜ਼ ਕਬਜ਼ੇ ਹੋਏ ਵੇ ਨੇ। ਇਹ ਸ਼ਾਮਲਾਟ ਜ਼ਮੀਨ ਆ ਸਾਰੀ ਇਹ।
ਹੂੰ।
ਇਹਦੇ ਤੋਂ ਇਹਨਾਂ ਨੇ ਦਰਖਤ ਵੇਚੇ ਸੀ ਗਿਆਰਾਂ ਹਜ਼ਾਰ ਰੁਪਏ ਦੇ। ਆ ਮਾਤਾ ਰਾਣੀ ਤੇ ਇੱਕ ਕਿੱਕਰ ਡਿੱਗੀ ਪਈ ਸੀ, ਉਹਦਾ ਚੀਰ ਲਾ ਕੇ ਟਰਾਲੀ 'ਚ ਧਰ ਲਏ ਉਹਨਾਂ।
ਕੌਣ ਬੰਦੇ ਨੇ ਵੇਚੇ ਨੇ ਜੀ?
ਇਹ ਸੁਖਵਿੰਦਰ ਸਿੰਘ ਆ ਜੀ, ਪੁੱਤਰ ਜੀਤ ਸਿੰਘ ਦਾ।
ਅੱਛਾ।
ਹਾਂਜੀ, ਉਹ ਨਰੇਗਾ ਦਾ ਵੀ ਹੈੱਡ ਆ, ਮਤਲਬ ਜਿਹੜੀ ਨਰੇਗਾ ਚਲਾਉਂਦਾ ਉਹ ਆਪਦੇ ਥਰੂ ਹੀ ਚਲਾਉਂਦਾ।
ਨਹੀਂ ਬਾਈ ਜੀ, ਐਡੀ ਕਿਹਦੀ ਸਹਿ ਆ, ਕਿਹਦੇ ਇਸ਼ਾਰੇ ਤੇ ਇਹ ਕੰਮ ਹੋ ਰਿਹਾ ਏ? ਸਾਮਲਾਤ ਜ਼ਮੀਨ ਦੇ ਵਿੱਚੋਂ ਦਰਖਤ ਪੱਟ ਕੇ ਵੇਚਦੇ ਨੇ, ਪਿੰਡ ਦੇ ਸਰਪੰਚ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ, ਇਹ ਕਿਹਦੀ ਸਹਿ ਤੇ ਹੋ ਰਿਹਾ?
ਭਗਵੰਤ ਮਾਨ ਜੀ ਕਹਿ ਰਹੇ ਨੇ ਵੀ ਰੁੱਖ ਲਗਾਓ, ਆਪਣਾ ਜੀਵਨ ਬਚਾਓ, ਪਰ ਇੱਥੇ ਅਸੀਂ ਰੁੱਖ ਵੀ ਲਗਾਉਂਦੇ ਆ ਤੇ ਪਰ ਕੁਝ ਉਸੇ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਭਗਵੰਤ ਮਾਨ ਸਰਕਾਰ ਦੇ ਮੈਂਬਰ ਨੇ, ਪੰਚਾਇਤ ਮੈਂਬਰ ਮੌਜੂਦਾ, ਤੇ ਉਹਦੀ ਸਹਿ ਦੇ ਉੱਪਰ ਉਸੇ ਦਾ ਭਤੀਜਾ, ਉਹਦੀ ਸਹਿ ਤੇ ਇਹ ਦਰਖਤ ਨੇ ਜਿਹੜੇ ਪੱਟੇ ਗਏ ਨੇ।
ਹੂੰ। ਜੀ। ਹੂੰ। ਹੂੰ।
ਨਾ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੈਗਾ ਵੀ ਸ਼ਾਮਲਾਟ ਆ ਜਾਂ ਕਿਸੇ ਦੇ ਘਰ ਦੇ ਨੇ।
ਗਿਆ ਕਿ ਹਾਂ।
ਅਸੀਂ ਆਹ ਚਾਰ ਦੀਵਾਰੀ ਦੇਖ ਕੇ ਅਸੀਂ ਮਾਲ ਖਰੀਦਿਆ, ਗਿਆਰਾਂ ਹਜ਼ਾਰ ਦਾ ਮਾਲ ਲਿਆ ਸੀ।
ਹੂੰ।
ਪੰਚਾਇਤ ਨੇ ਸਾਨੂੰ ਰੋਕਤਾ ਸੀ, ਉੱਥੇ ਕੰਮ ਬੰਦ ਕਰ।
ਪੰਚੀ ਦਫ਼ਤਰ।
ਹਾਂਜੀ, ਆ ਬੀਡੀਪੀਓ ਸਾਹਿਬ ਦੇ ਸਾਈਨ ਨੇ ਜੀ। ਆ ਉਹਨਾਂ ਨੇ ਅਗਲੀ ਕਾਰਵਾਈ ਲਈ ਥਾਣਾ ਮੁਖੀ ਅਫਸਰ ਨੂੰ ਲਿਖਤਾ ਸੀ।
ਹੂੰ। ਹਾਂ।
ਉਹ ਡਿਸਪੈਚ ਨੰਬਰ ਲਵਾਉਣਾ ਸੀ ਜੀ, ਉਹ ਮੌਕੇ ਤੇ ਮੁਲਾਜ਼ਮ ਨਹੀਂ ਤੇ ਜਦ ਨੂੰ ਕੋਈ ਉਹਨਾਂ ਨੂੰ ਫੋਨ ਆ ਗਿਆ ਜੀ।
ਅੱਛਾ, ਫਿਰ ਇਹ ਕੋਈ ਸਿਆਸੀ ਪ੍ਰੈਸ਼ਰ ਆ ਜਾਂ ਕੀ ਹੈ?
ਹਾਂਜੀ, ਬਿ- ਬਿਲਕੁਲ ਜੀ, ਸਿਆਸੀ ਪ੍ਰੈਸ਼ਰ ਹੈ ਜੀ।
ਭਜਨ ਸਿੰਘ ਜੀ, ਕੀ ਲੱਗਦਾ, ਇਹ ਕਹਿੰਦੇ ਸਰਪੰਚ ਨੂੰ ਪਤਾ ਨਹੀਂ, ਦਰਖਤ ਪੱਟ ਕੇ ਵੇਚੀ ਜਾ ਰਹੇ ਨੇ ਬੰਦੇ?
ਹਾਂ ਵੀ ਮੈਨੂੰ ਤਾਂ ਪਤਾ ਲੱਗਿਆ, ਮੈਂ ਜਦੇ ਰੋਕੇ ਨਹੀਂ ਤੜਕੇ ਆ ਕੇ।
ਰਿਕਾਰਡ ਹੋ ਰਹੀ ਆ ਬਾਈ ਜੀ, ਤੁਹਾਡੇ ਤੇ ਆਰੋਪ ਲੱਗ ਰਹੇ ਨੇ ਕਿ ਤੁਸੀਂ ਪੰਚਾਇਤੀ ਜਗ੍ਹਾ ਦੇ ਵਿੱਚੋਂ ਦਰਖਤ ਪੱਟ ਕੇ ਵੇਚ ਰਹੇ ਸੀ।
ਇਹਦਾ ਝੂਠੇ ਜਾਣੀ ਕਿ ਵਿਰੋਧੀ ਪਾਰਟੀ ਵਾਲੇ ਨੇ, ਇਹ ਜਾਣੀ ਕਿ ਝੂਠੇ ਆ ਰਹੇ ਨੇ।
ਜੀ।
ਉਹ ਜਿਹੜਾ ਮੌਜੂਦਾ ਪੰਚਾਇਤ ਮੈਂਬਰ ਹੈ ਘੋਲਾ ਸਿੰਘ, ਉਹਦੀ ਮਿਸੇਜ ਹੈ, ਤੇ ਉਹ ਜੋ ਹੁਣ ਬੀਬਾ ਜੀ ਨੇ ਅਪਸ਼ਬਦ ਬੋਲੇ ਨੇ ਸਾਨੂੰ ਜਨਰਲ ਵਰਗ ਨੂੰ, ਜਿਹੜੀ ਉਹ ਕਹਿੰਦੀ ਵੀ ਮਲੰਗ ਬੈਠੇ ਨੇ, ਤਾਂ ਕੀ ਚੌਂਕੜੀਆਂ ਤੇ ਮਲੰਗ ਬਹਿੰਦੇ ਹੁੰਦੇ ਨੇ?
ਹੂੰ। ਹੂੰ। ਹੂੰ।
ਜ਼ਿਮੀਂਦਾਰ ਆ, ਆ ਸਾਰੇ ਖੜੇ ਆ ਜਿੰਨੇ ਸਾਰੇ ਜ਼ਿਮੀਂਦਾਰ ਨੇ, ਠੀਕ ਹੈ।
ਹੂੰ।
ਕਿਸੇ ਕੋਲੇ, ਮੇਰੇ ਕੋਲੇ ਕਿੱਲਾ ਜ਼ਮੀਨ ਹੋਊ, ਵਿੱਚ ਦਸ ਕਿੱਲੇ ਵਾਲੇ ਵੀ ਨੇ, ਵੀਹ ਵੀਹ ਕਿੱਲੇ ਵਾਲੇ ਨੇ, ਤੀਹ ਤੀਹ ਕਿੱਲੇ ਵਾਲੇ ਨੇ।
ਹੂੰ।
ਜੇ ਮੇਰੇ ਕੋਲ ਕਿੱਲਾ ਹੋ ਸਕਦਾ, ਪਰ ਜੇ ਮੈਂ ਮੇਰੇ ਕੋਲ ਇੱਕ ਕਿੱਲਾ ਤਾਂ ਮੈਂ ਮਲੰਗ ਤਾਂ ਨਹੀਂ ਹੈਗਾ, ਮੈਂ ਕਿਸੇ ਦੇ ਹਰਾ ਵੱਢਣ ਨਹੀਂ ਜਾਂਦਾ, ਆਪਦੀ ਭਾਵੇਂ ਦਿਹਾੜੀ ਕਰਕੇ ਰੋਟੀ ਖਾਂਦੇ ਆ।
ਹੂੰ। ਹੂੰ।
ਜੇ ਜ਼ਿਮੀਂਦਾਰ ਕਿਸੇ ਨੂੰ ਕੁਝ ਬੋਲਦਾ ਹੈ ਤਾਂ ਉਹਦੇ ਤੇ ਧਾਰਾ ਲੱਗੀ ਜਾਂਦੀਆਂ ਨੇ ਵੀ ਇਹ ਨੇ ਜੀ ਇਹਨੇ ਐਸਸੀ ਕਿਹਾ ਜਾਂ ਬੀਸੀ ਕਿਹਾ, ਕੁਝ ਵੀ ਕਿਹਾ, ਤੇ ਹੁਣ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ ਆ, ਤੁਸੀਂ ਆਪ ਦੱਸੋ।
ਹੂੰ।
ਹਾਂ, ਜੋ ਵੀ ਐਸ ਪਰ ਲਾ ਹੋਏਗੀ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਆ ਮੰਗੇਵਾਲ। ਮੰਗੇਵਾਲ ਦੇ ਵਿੱਚ ਮੌਜੂਦ ਆ, ਪਿੰਡ ਦੇ ਪਤਵੰਤੇ ਸੱਜਣ ਮੌਜੂਦ ਨੇ, ਸਰਪੰਚ ਪੰਚ ਮੌਜੂਦ ਨੇ। ਪਤਾ ਲੱਗਿਆ ਕਿ ਪੰਚਾਇਤੀ ਜ਼ਮੀਨ ਦੇ ਵਿੱਚੋਂ ਕਿਸੇ ਵਿਅਕਤੀ ਨੇ ਪੰਚਾਇਤੀ ਦਰਖਤ ਨੇ ਜਿਹੜੇ ਸਾਮਲਾਟ ਜ਼ਮੀਨ ਦੇ ਵਿੱਚੋਂ ਉਹ ਪੱਟ ਕੇ ਵੇਚੇ ਜਾਂ ਵੇਚਣ ਦੀ ਕੋਸ਼ਿਸ਼ ਕਰੀ, ਪਿੰਡ ਇਕੱਠਾ ਹੋਇਆ। ਇਹ ਕੀ ਆ ਸਾਰੀ ਗੱਲ? ਸਰਪੰਚ ਸਾਹਿਬ ਨੇ, ਵੀਰ ਨੇ, ਪਹਿਲਾਂ ਜਾਣਦੇ ਆ ਬਾਈ ਜੀ ਤੋਂ ਕੀ ਆ ਸਾਰੀ ਗੱਲ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪ੍ਰੀਤ ਹੈ ਜੀ।
ਜਸਪ੍ਰੀਤ ਜੀ, ਕੀ ਆ ਸਾਰਾ ਮਸਲਾ? ਅੱਜ ਇਕੱਠੇ ਹੋਏ ਹੋ, ਉਧਰੋਂ ਆ ਰਹੇ ਸੀ, ਇੱਕ ਬੀਬੀ ਵੀ ਕਾਫੀ ਬੋਲ ਰਹੀ ਸੀ, ਗੱਲ ਕੀ ਹੋ ਗਈ ਜੀ?
ਵੀਰ ਜੀ, ਇਹ ਨਾ ਪਹਿਲੀਆਂ ਪੰਚਾਇਤਾਂ 'ਚ ਨਜਾਇਜ਼ ਕਬਜ਼ੇ ਹੋਏ ਵੇ ਨੇ।
ਅੱਛਾ।
ਇਹ ਸ਼ਾਮਲਾਟ ਜ਼ਮੀਨ ਆ ਸਾਰੀ ਇਹ।
ਹੂੰ।
ਇਹਦੇ ਤੋਂ ਇਹਨਾਂ ਨੇ ਦਰਖਤ ਵੇਚੇ ਸੀ ਗਿਆਰਾਂ ਹਜ਼ਾਰ ਰੁਪਏ ਦੇ। ਆ ਮਾਤਾ ਰਾਣੀ ਤੇ ਇੱਕ ਕਿੱਕਰ ਡਿੱਗੀ ਪਈ ਸੀ, ਉਹਦਾ ਚੀਰ ਲਾ ਕੇ ਟਰਾਲੀ 'ਚ ਧਰ ਲਏ ਉਹਨਾਂ ਨੇ।
ਸਾਮਲਾਤ ਦੇ ਵਿੱਚੋਂ ਜੀ?
ਸ਼ਾਮਲਾਟ ਜ਼ਮੀਨ ਆ ਜੀ ਇਹ ਸਾਰੀ।
ਇਹ ਕੌਣ ਬੰਦੇ ਨੇ ਵੇਚੇ ਨੇ ਜੀ?
ਇਹ ਸੁਖਵਿੰਦਰ ਸਿੰਘ ਆ ਜੀ, ਪੁੱਤਰ ਜੀਤ ਸਿੰਘ ਦਾ।
ਅੱਛਾ।
ਹਾਂ ਜੀ, ਉਹ ਨਰੇਗਾ ਦਾ ਵੀ ਹੈੱਡ ਆ, ਮਤਲਬ ਜਿਹੜੀ ਨਰੇਗਾ ਚਲਾਉਂਦਾ ਉਹ ਆਪਦੇ ਥਰੂ ਹੀ ਚਲਾਉਂਦਾ।
ਠੀਕ ਹੈ ਜੀ।
ਤੇ ਉਹਨੇ ਵੇਚੇ ਤੇ ਜੀ ਇਹ ਗਿਆਰਾਂ ਹਜ਼ਾਰ ਦੇ।
ਹਾਂ।
ਮੌਕੇ ਤੇ ਆ ਕੇ ਸਰਪੰਚ ਉਹਨਾਂ ਨੂੰ ਨਾਲ ਲੈ ਕੇ ਅਸੀਂ ਸਾਰਿਆਂ ਨੇ ਇਹ ਰੋਕੇ ਨੇ, ਤੇ ਉਹ ਟਰਾਲੀ ਵੀ ਸਾਡੇ ਕੋਲ ਖੜੀ ਆ, ਦਰਖਤ ਵੀ ਉੱਤੇ ਲੱਦੇ ਹੋਏ ਨੇ।
ਹੂੰ।
ਠੇਕੇਦਾਰ ਜਿਨ੍ਹਾਂ ਨੇ ਖਰੀਦੇ ਸੀ ਉਹ ਵੀ ਉਰੇ ਮੌਜੂਦ ਨੇ ਜੀ।
ਅੱਛਾ।
ਹਾਂਜੀ।
ਨਹੀਂ ਬਾਈ ਜੀ, ਐਡੀ ਕਿਹਦੀ ਸਹਿ ਆ, ਕਿਹਦੇ ਇਸ਼ਾਰੇ ਤੇ ਇਹ ਕੰਮ ਹੋ ਰਿਹਾ ਏ? ਸਾਮਲਾਤ ਜ਼ਮੀਨ ਦੇ ਵਿੱਚੋਂ ਦਰਖਤ ਪੱਟ ਕੇ ਵੇਚਦੇ ਨੇ, ਪਿੰਡ ਦੇ ਸਰਪੰਚ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ, ਇਹ ਕਿਹਦੀ ਸਹਿ ਤੇ ਹੋ ਰਿਹਾ?
ਅਸੀਂ ਬੀਡੀਓ ਸਾਹਿਬ ਨੂੰ ਵੀ ਦੇਣ ਗਏ ਸੀਗੇ ਜੀ ਉੱਥੇ।
ਹੂੰ।
ਪਹਿਲਾਂ ਤਾਂ ਬੀਡੀਓ ਸਾਹਿਬ ਨੇ ਦੇਖੋ ਇਹ ਲਿਖਤਾ ਜੀ ਥਾਣੇ ਨੂੰ ਵੀ ਚਲੋ ਥਾਣੇ ਵਾਲੇ ਕਾਰਵਾਈ ਕਰਨਗੇ।
ਹੂੰ।
ਫਿਰ ਉਹਨਾਂ ਨੂੰ ਪਤਾ ਨਹੀਂ ਕੀ ਪ੍ਰੈਸ਼ਰਾਈਜ਼ ਹੋਏ, ਫਿਰ ਉਹਨਾਂ ਨੇ ਸਾਤੋਂ ਫੜ ਕੇ ਉਹ ਲੈਟਰ ਰੱਖ ਲਿਆ ਜੀ।
ਅੱਛਾ।
ਹਾਂਜੀ।
ਤੁਸੀਂ ਬੀਡੀਪੀਓ ਸਾਹਿਬ ਕੋਲ ਨਾਭੇ ਪਹੁੰਚੇ ਦਫ਼ਤਰ?
ਹਾਂਜੀ, ਆਹ ਬੀਡੀਪੀਓ ਸਾਹਿਬ ਦੇ ਸਾਈਨ ਨੇ ਜੀ। ਆਹ ਉਹਨਾਂ ਨੇ ਅਗਲੀ ਕਾਰਵਾਈ ਲਈ ਥਾਣਾ ਮੁਖੀ ਅਫਸਰ ਨੂੰ ਲਿਖਤਾ ਸੀ।
ਹੂੰ। ਹਾਂ।
ਉਹ ਡਿਸਪੈਚ ਨੰਬਰ ਲਵਾਉਣਾ ਸੀ ਜੀ, ਉਹ ਮੌਕੇ ਤੇ ਮੁਲਾਜ਼ਮ ਨਹੀਂ ਤੇ ਜਦ ਨੂੰ ਕੋਈ ਉਹਨਾਂ ਨੂੰ ਫੋਨ ਆ ਗਿਆ ਜੀ।
ਅੱਛਾ।
ਹਾਂਜੀ।
ਫਿਰ ਇਹ ਲ- ਕੋਈ ਸਿਆਸੀ ਪ੍ਰੈਸ਼ਰ ਆ ਜਾਂ ਕੀ ਹੈ?
ਬਿਲਕੁਲ ਜੀ, ਸਿਆਸੀ ਪ੍ਰੈਸ਼ਰ ਹੈ ਜੀ।
ਹੂੰ। ਕਿੰਨੇ ਕੁ ਦਰਖਤ ਨੇ ਬਾਈ ਜੀ ਜਿਹੜਿਆਂ ਦਾ ਸੌਦਾ ਕੀਤਾ ਸੀ?
ਇਹ ਪੰਜ ਛੇ ਦਰਖਤ ਨੇ ਜੀ, ਆ ਪਿੱਛੇ ਹੀ ਨੇ।
ਹਾਂ।
ਇੱਕ ਕਿੱਕਰ ਆ ਜਿਹੜੀ ਉਰੋਂ ਆ ਮਾਤਾ ਰਾਣੀਆਂ ਦੇ ਉੱਪਰ, ਇਹ ਪਹਿਲਾਂ ਦੀ ਕੋਈ ਡਿੱਗੀ ਪਈ ਸੀ ਪੁਰਾਣੀ ਕਿੱਕਰ, ਉਹ ਵੱਢੀ ਹੈ ਜੀ।
ਹਾਂ। ਨਹੀਂ ਬਾਈ, ਸਰਕਾਰਾਂ ਕਹਿ ਰਹੀਆਂ ਨੇ, ਪੰਚਾਇਤਾਂ, ਪਿੰਡ ਦੇ ਸਮਾਜ ਸੇਵੀ ਨੇ ਜਿਹੜੇ, ਉਹ ਕਹਿ ਰਹੇ ਨੇ ਰੁੱਖ ਲਗਾਓ, ਪਰ ਇੱਥੇ ਬਾਈ ਪੰਚਾਇਤੀ ਜਗ੍ਹਾ 'ਚ ਰੁੱਖ ਵੱਢੇ ਜਾ ਰਹੇ ਨੇ।
ਬਿਲ ਬਿਲਕੁਲ ਜੀ, ਇਹ ਤਾਂ ਬਿਲਕੁਲ ਨਜਾਇਜ਼ ਧੱਕੇ ਨਾਲ ਵੱਢੇ ਜਾ ਰਹੇ ਨੇ ਜੀ।
ਹੂੰ।
ਤਾਂ ਹੀ ਪੰਚਾਇਤੀ ਜ਼ਮੀਨ ਚੋਂ।
ਪੰਚਾਇਤ ਦਾ ਕੋਰਮ ਪੂਰਾ ਇੱਥੇ ਕਿੱਦਾਂ?
ਨਹੀਂ, ਪੰਚਾਇਤ ਦਾ ਕੋਰਮ ਨਹੀਂ ਜੀ ਪੂਰਾ ਹੈਗਾ।
ਹਾਂ।
ਨਹੀਂ, ਬਿਲਕੁਲ ਨਹੀਂ ਜੀ। ਉਹੀ ਜਿਹੜਾ ਘੋਲਾ ਪੰਚਾਇਤ ਮੈਂਬਰ ਆ ਜੀ, ਉਹਦਾ ਸਾਕਾ ਭਤੀਜਾ ਜੀ ਇਹ।
ਹੂੰ। ਅੱਛਾ।
ਹਾਂ, ਜਿਹਨੇ ਵੱਢੇ ਨੇ ਜੀ।
ਠੀਕ ਹੈ।
ਇੱਥੇ ਸਰਪੰਚ ਨਾਲ ਤਿੰਨ ਮੈਂਬਰ ਨੇ ਜੀ, ਚਾਰ ਇਹ ਨੇ, ਚਾਰ ਉਹ, ਇੱਕ ਗਰੁੱਪ ਹੈ।
ਫਿਰ ਵੀ ਬਾਈ ਚਲੋ ਜੇ ਕੋਰਮ ਵੀ ਪੂਰਾ ਨਹੀਂ, ਫਿਰ ਇਹ ਤਾਂ ਕੰਮ ਹੋ ਨਹੀਂ ਸਕਦਾ ਇਦਾਂ।
ਬਿਲਕੁਲ ਜੀ, ਤਾਂ ਹੀ ਇਹ
ਇਹਦਾ ਕੋਰਮ ਵੀ ਪੂਰਾ ਹੋਵੇ ਫਿਰ ਵੀ ਨਹੀਂ ਕੋਈ ਵੱਢ ਸਕਦਾ।
ਤਾਂ ਹੀ ਇਹ ਸਰਪੰਚ ਨੇ ਆਪਦੀ ਜ਼ਿੰਮੇਵਾਰੀ ਸਮਝਦੇ ਜੀ। ਉੱਥੇ ਡੀਡੀਪੀਓ ਮੈਡਮ ਨੂੰ ਵੀ, ਪਹਿਲਾਂ ਸੈਕਟਰੀ ਸਾਹਿਬ ਨੂੰ ਵੀ ਫੋਨ ਕਰਿਆ ਜੀ, ਉਹ ਕਹਿੰਦੇ ਸਾਡੀ ਕਿਤੇ ਡਿਊਟੀ ਲੱਗੀ ਵੀ ਆ, ਉਹ ਨਹੀਂ ਆਏ ਜੀ।
ਹੂੰ। ਹੂੰ।
ਇਹ ਐਸਸੀਪੀਓ ਸਾਹਿਬ ਜਤਿੰਦਰ ਜੀ ਨੇ ਜੀ, ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ ਸਵੇਰੇ, ਤੇ ਮੌਕੇ ਤੇ ਜਾਣੀ ਕੋਈ ਅਫਸਰ, ਪੰਚਾਇਤ ਅਫਸਰ ਨਹੀਂ ਪਹੁੰਚਿਆ ਜੀ।
ਹੂੰ।
ਅੱਛਾ।
ਹਾਂਜੀ।
ਕੀ ਲੱਗ ਰਿਹਾ ਤੁਹਾਨੂੰ ਬਈ ਇਸ ਮਸਲੇ ਨੂੰ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਲਿਖਤੀ ਦੇ ਦਿੱਤਾ ਗਿਆ, ਫਿਰ ਇਹ ਫੜ ਕੇ ਰੱਖ ਲਿਆ ਗਿਆ, ਖੁਰਦ-ਬੁਰਦ ਕਰਨ ਦਾ ਇਹ ਜਾਂ ਕੋਈ ਹੋਰ ਚਾਲ ਚੱਲ ਰਹੀ ਹੈ?
ਬਿਲਕੁਲ ਬਿਲਕੁਲ ਖੁਰਦ-ਬੁਰਦ ਹੋਊਗਾ ਜੀ, ਇਹਦਾ ਕੋਈ ਹੋਰ ਜਾਂਚ ਕੁਛ ਨਹੀਂ ਚੱਲਣੀ, ਇਹਦਾ ਖੁਰਦ-ਬੁਰਦ ਕਰਨਗੇ ਜੀ।
ਜੀ, ਕੀ ਨਾਮ ਆ ਸਰਪੰਚ ਸਾਹਿਬ ਆਪਣਾ?
ਭਜਨ ਸਿੰਘ ਹੈ।
ਭਜਨ ਸਿੰਘ ਜੀ, ਕੀ ਲੱਗਦਾ ਇਹ ਕਹਿੰਦੇ ਸਰਪੰਚ ਨੂੰ ਪਤਾ ਨਹੀਂ, ਦਰਖਤ ਪੱਟ ਕੇ ਵੇਚੀ ਜਾ ਰਹੇ ਨੇ ਬੰਦੇ?
ਹਾਂ ਵੀ ਮੈਨੂੰ ਤਾਂ ਪਤਾ ਲੱਗਿਆ, ਮੈਂ ਜਦੇ ਰੋਕੇ ਨਹੀਂ ਤੜਕੇ ਆ ਕੇ।
ਅੱਛਾ।
ਹਾਂ, ਮੇਰਾ ਮੈਂਬਰ ਦੇ ਮੈਂਬਰ ਲਿਆਂਦੇ ਮੈਂ, ਫਿਰ ਅਸੀਂ ਰੋਕੇ ਨੇ।
ਹਾਂ, ਨਹੀਂ, ਤੁਹਾਨੂੰ ਕੋਈ ਨੌਲੇਜ ਚ ਹੈਗਾ ਤੇ ਇਦਾਂ ਦਾ ਕੰਮ ਵੀ ਹੋ ਰਿਹਾ ਪਿੰਡ 'ਚ?
ਹਾਂ ਜੀ, ਨੌਲੇਜ ਤਾਂ ਮੈਨੂੰ ਹੈਗੀ ਸੀ।
ਨਹੀਂ, ਧਿਆਨ ਚ ਪਹਿਲਾਂ ਹੈਗਾ ਤੇ ਤੁਹਾਨੂੰ?
ਹਾਂ ਜੀ, ਕੱਲ ਦਾ ਪਰਸੋਂ ਦਾ ਪਤਾ ਲੱਗਦਾ ਸੀ ਜੀ।
ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ?
ਵੀ ਗਿਆਰਾਂ ਪਿੰਡ 'ਚ ਪਤਾ ਲੱਗਿਆ ਜੀ, ਜਦ ਵੀ ਗੱਲਾਂ ਕਰਦੇ ਤੇ ਵੀ ਗਿਆਰਾਂ ਹਜ਼ਾਰ ਦੇ ਵੇਚਤੇ।
ਅੱਛਾ।
ਹਾਂ ਜੀ।
ਹੂੰ, ਠੇਕੇਦਾਰ ਸਾਹਿਬ ਕੌਣ ਨੇ ਜੀ? ਆਜੋ ਜੀ ਠੇਕੇਦਾਰ ਸਾਹਿਬ। ਹਾਂਜੀ, ਠੇਕੇਦਾਰ ਜੀ ਤੁਸੀਂ?
ਹਾਂਜੀ, ਹਾਂਜੀ।
ਕਿਸ ਨੇ ਤੁਹਾਡੇ ਨਾਲ ਇਹ ਸੌਦਾ ਕੀਤਾ ਸੀ ਜੀ?
ਆ ਬੰਦਾ ਕੀ ਮਹਿੰਦਰ ਸਿੰਘ ਨਾਂ ਦਾ, ਅਸੀਂ ਵੀ ਜਾਣਦੇ ਨਹੀਂ।
ਹਾਂ।
ਉਹਨੇ ਆ ਸਾਨੂੰ ਤਿੰਨ ਚਾਰ ਦਰਖਤ ਇੱਥੇ ਵੇਚੇ ਆ, ਬਾਕੀ ਅੰਦਰੋਂ ਵੇਚੇ ਨੇ ਦਰਖਤ।
ਅੱਛਾ।
ਇਹ ਨਾ ਪਹਿਲਾਂ ਪੰਚਾਇਤ ਆਈ ਤੇ ਪੰਚਾਇਤ ਨੇ ਸਾਨੂੰ ਦੱਸਿਆ ਵੀ ਭਾਈ ਇਹ ਸ਼ਾਮਲਾਟ ਆ, ਵੀ ਨਾ ਕੱਟੋ ਨੂੰ।
ਹਾਂ।
ਅਸੀਂ ਉੱਥੇ ਇਹਨਾਂ ਦਾ ਕੰਮ ਬੰਦ ਕਰਤਾ, ਨਹੀਂ ਹਟਦੇ ਅਸੀਂ। ਸਾਨੂੰ ਨਾ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਹੈਗਾ ਵੀ ਸ਼ਾਮਲਾਟ ਆ ਜਾਂ ਕਿਸੇ ਦੇ ਘਰ ਦੇ ਨੇ।
ਪਹਿਲਾਂ ਦੱਸਿਆ ਨਹੀਂ ਗਿਆ ਕਿ? ਹਾਂ।
ਅਸੀਂ ਆਹ ਚਾਰ ਦੀਵਾਰੀ ਦੇਖ ਕੇ ਅਸੀਂ ਮਾਲ ਖਰੀਦਿਆ, ਗਿਆਰਾਂ ਹਜ਼ਾਰ ਦਾ ਮਾਲ ਲਿਆ ਸੀ। ਪੰਚਾਇਤ ਨੇ ਸਾਨੂੰ ਰੋਕਤਾ ਸੀ, ਉੱਥੇ ਕੰਮ ਬੰਦ ਕਰਤਾ।
ਫਿਰ ਤੁਸੀਂ ਗੱਲ ਨਹੀਂ ਕੀਤੀ ਕਿ ਬਾਈ ਜੀ ਪੰਚਾਇਤੀ ਸੀ?
ਨਾ, ਉਹ ਬੰਦੀ ਬੰਦੇ ਹੀ ਨਹੀਂ ਆਇਆ ਹੁਣ ਸਾਡੇ ਤੱਕ। ਉਹ ਕਹਿੰਦਾ ਮੈਂ ਉੱਥੇ ਗਿਆ ਵਾ, ਅਸੀਂ ਦਵਾਈ ਲੈਣ ਗਏ ਵਾ ਉੱਥੇ, ਬੰਦੇ ਹੀ ਨਹੀਂ ਆਇਆ ਹੁਣ ਤੱਕ ਸਾਡੇ ਕੋਲ।
ਫੋਨ ਤੇ ਗੱਲ ਹੋਈ ਕੋਈ?
ਹਾਂ, ਹੋਈ ਹੈ ਗੱਲ। ਉਹ ਕਹਿੰਦਾ ਮੈਂ ਮੈਂ ਦਵਾਈ ਲੈਣ ਗਿਆ, ਮੈਂ ਸ਼ਾਮ ਨੂੰ।
ਪੇਮੈਂਟ ਪਹਿਲਾਂ ਦੇਤੀ ਤੁਸੀਂ?
ਪੇਮੈਂਟ ਕੁਝ ਦੇਤੀ, ਕੁਝ ਰਹਿੰਦੀ ਆ। ਹਜ਼ਾਰ ਰੁਪਏ ਦਿੱਤਾ, ਜ਼ਿਆਦਾ ਦਿੱਤੇ ਨਹੀਂ ਅਸੀਂ ਪੈਸੇ ਨੂੰ।
ਹੂੰ।
ਸਾਈਓ ਦਿੱਤੀ ਆ, ਪੈਸਾ ਨਹੀਂ ਦਿੱਤਾ ਕੋਈ ਵੀ।
ਜੀ।
ਪੰਚਾਇਤ ਨੇ, ਸਰਪੰਚ ਨੇ ਸਾਨੂੰ ਰੋਕਤਾ ਸੀ, ਰੁਕ ਗਏ ਵੀ ਨਹੀਂ ਵੱਢਣਾ ਵੀਰੇ ਸਰਪੰਚ, ਜੇ ਸ਼ਾਮ ਰਾਤ ਨਹੀਂ ਵੱਢਦੇ।
ਜੀ ਹਾਂਜੀ, ਕੀ ਨਾਮ ਹੈ ਜੀ?
ਹਾਂ ਜੀ, ਟਿਵਾਣਾ, ਮੈਂ ਸਾਬਕਾ ਸਰਪੰਚ ਜਗਜੀਤ ਸਿੰਘ ਜੀ।
ਜੀ।
ਮੌਜੂਦਾ ਪੰਚਾਇਤ ਮੈਂਬਰ ਜੀ।
ਜੀ।
ਟਿਵਾਣਾ ਸਾਹਿਬ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਹੈ ਜੀ ਇਹ ਸਾਰਾ ਮਸਲਾ? ਪਤਾ ਲੱਗਿਆ ਕਿ ਪੰਚਾਇਤੀ ਦਰਖਤ।
ਮਸਲਾ ਤਾਂ ਜੀ ਅੱਜ ਮੈਨੂੰ ਵੀ ਜਾਂ ਇਹਨਾਂ ਜਸਪ੍ਰੀਤ ਨੇ ਫੋਨ ਕਰਿਆ ਸਵੇਰੇ।
ਹਾਂਜੀ।
ਕਹਿੰਦੇ ਵੀ ਯਾਰ ਉਧਰ ਦਰਖਤ ਵੱਢੇ ਜਾ ਰਹੇ ਨੇ ਮਾਤਾ ਰਾਣੀ ਦੀ ਜਗ੍ਹਾ ਲਵੇ, ਜਿਹੜੀ ਸ਼ਾਮਲਾਟ ਜਗ੍ਹਾ ਸਾਰੀ ਉਹ ਵੈਸੇ ਟੋਬੇ ਦੇ ਆਲੇ ਦੁਆਲੇ ਸਾਰੀ ਹੋ ਜੀ।
ਹੂੰ। ਠੀਕ ਹੈ।
ਕਿਸੇ ਦੇ ਨਾਂ ਤਾਂ ਹੁੰਦੀ ਨਹੀਂ ਇਹ। ਚਲੋ ਜੇ ਕਬਜ਼ਾ ਵੀ ਹੈ ਪਰ ਨਾਂ ਕਿਸੇ ਦੇ ਨਹੀਂ ਹੈਗੀ।
ਹਾਂਜੀ।
ਇਹ ਸ਼ਾਮਲਾਟ ਜਗ੍ਹਾ ਨਾ ਹੋਵੇ ਨਾਂ, ਇਹ ਤੁਹਾਨੂੰ ਵੀ ਪਤਾ ਜੀ। ਚਲੋ ਅਸੀਂ ਆਏ ਉਰੇ, ਇਹ ਇੱਕ ਦ- ਇਹ ਟੋਟੇ ਲਾਏ ਪਏ ਸੀ, ਅੰਦਰੋਂ ਪੱਟ ਰਹੇ ਸੀ, ਟੋਏ ਪੱਟ ਲਏ ਸੀਗੇ। ਆਹ ਜਗ੍ਹਾ ਦੇਖੋ ਜਿੰਦਾ ਲਾ ਕੇ ਹੁਣ। ਚਲੋ ਅਸੀਂ ਆ ਕੇ ਰੋਕੇ, ਰੁਕ ਗਏ। ਜਿਹੜੇ ਟੋਟੇ ਲਾਏ ਪਏ ਤੇ ਉਹ ਟਰਾਲੀ 'ਚ ਰੱਖ ਲਏ ਸੀਗੇ। ਅਸੀਂ ਉਹਨਾਂ ਨੂੰ ਕਿਹਾ ਵੀ ਟਰਾਲੀ ਉੱਥੇ ਲਾ ਦਿਓ। ਉਹਨਾਂ ਨੇ ਜਾ ਕੇ ਅਸੀਂ ਰੋਕ ਲਈ ਜਾਣੀ ਸਾਈਡ ਤੇ। ਚਲੋ ਅਸੀਂ ਨੇ ਉਹਨਾਂ ਨੂੰ ਕਿਹਾ ਚਾਹ ਪਾਣੀ ਪੀਓ ਤੁਸੀਂ, ਕੋਈ ਕਸੂਰ ਨਹੀਂ ਤੁਹਾਡਾ, ਵੀ ਆਪਦੇ ਮਾਲਕ ਨੂੰ ਸੱਦੋ।
ਹਾਂ।
ਚਲੋ ਇਹ ਵਿਚਾਰੇ ਆ ਗਏ, ਕਹਿੰਦੇ ਪਟਿਆਲੇ ਗਏ ਵੇ, ਘੰਟੇ ਬਾਅਦ ਅਸੀਂ ਵੀਡੀਓ ਦਫ਼ਤਰ ਵਗ ਗਏ, ਘੰਟੇ ਨੂੰ ਰੁਕਣਾ ਵੀ ਪਿਆ। ਅਸੀਂ ਤਾਂ ਇਹੀ ਕਹਿੰਦੇ ਆ ਵੀ ਬਣਦੀ ਕਾਰਵਾਈ ਕਰੀ ਜਾਵੇ।
ਇਹ ਕੀ ਐਡੀ ਸਾਏ ਹੈ ਜੀ, ਕਿਹਦੇ ਇਸ਼ਾਰਿਆਂ ਤੇ ਇਹ ਕੰਮ ਹੋ ਰਿਹਾ ਹੈ? ਸਰਪੰਚ ਨੂੰ ਨਹੀਂ ਪਤਾ, ਪੰਚਾਇਤ ਨੂੰ ਨਹੀਂ ਪਤਾ, ਦਰਖਤ ਵੱਢੇ ਜਾ ਰਹੇ ਨੇ ਪੰਚਾਇਤੀ ਜਗ੍ਹਾ ਦੇ ਵਿੱਚੋਂ।
ਹੁਣ ਜਿਵੇਂ ਸਰਪੰਚ ਸਾਹਿਬ ਕਈ ਦਿਨਾਂ ਤੋਂ ਕਹਿ ਰਹੇ ਸੀ ਵੀ ਉੱਥੇ ਦਰਖਤ ਵੇਚੇ ਜਾਣਗੇ, ਵੀ ਗੌਰ ਕਰੋ, ਇਹੀ ਤਾਂ ਹੀ ਗੌਰ ਹੋਈ ਇਹ। ਜਿਵੇਂ ਸਰਪੰਚ ਹੁਣ ਸਾਇ ਤਾਂ ਹੁਣ ਪ੍ਰਸ਼ਾਸਨ ਲਾ ਲਓ, ਸਰਕਾਰ ਲਾ ਲਓ, ਜੋ ਮਰਜ਼ੀ ਲਾ ਲਓ।
ਨਹੀਂ, ਸਾਇਆ ਕਿਹਦੀ ਹੈ ਜੀ ਇਹ ਬੰਦੇ? ਹੂੰ।
ਇਹ ਹੁਣ ਅਸੀਂ ਕੀ ਕਹਿ ਸਕਦੇ ਹਾਂ, ਜਾਂ ਕੋਈ ਗਲਤ ਬੰਦੇ ਹੋਰ ਮਿਲੇ ਵੇ ਹੋਣਗੇ, ਇਹ ਤਾਂ ਆਪ ਦੱਸੂ ਨਾ ਦੋਸ਼ੀ।
ਹੂੰ।
ਇਹ ਤਾਂ ਤੁਸੀਂ ਮੰਨਦੇ ਹੋ ਇਹ ਗੱਲ ਨੂੰ ਤਾਂ।
ਕੀ ਮੰਗ
ਕੀ ਦਾ ਘਰ ਨਜ਼ਦੀਕ ਆ, ਉਹਨੇ ਤੰਗ ਗੌਰ ਕਰ ਲਈ, ਬਿੜਕ ਰੱਖੀ ਉਹਨੇ। ਉਹਨੇ ਜਾ ਕੇ ਇੱਕ ਦੋ ਬੰਦਿਆਂ ਨੂੰ ਦੱਸਿਆ, ਸਾਨੂੰ ਫੋਨ ਕਰਿਆ ਸੀ, ਅਜੇ ਚਾਹ ਪੀਂਦੇ ਅੱਠ ਨੌ ਵਜੇ ਦੀ ਗੱਲ ਆ।
ਹੂੰ
ਚਲੋ ਕਹਿੰਦੇ ਵੀ ਚਲੋ ਸਾਰੇ ਪਿੰਡ ਕ- ਨਗਰ ਇਕੱਠਾ ਹੋ ਕੇ ਆ ਗਿਆ। ਫਿਰ ਇਹ ਗੱਲ ਨੂੰ ਇਹ ਜਗ੍ਹਾ ਜਿਹੜੀ ਦੇਖੋ ਮਾਤਾ ਰਾਣੀਆਂ ਨੇ, ਇਹਦੇ ਕਬਜ਼ਾ ਜ਼ਰੂਰ ਆ, ਪਰ ਇਹ ਨੌ ਨਹੀਂ ਕਿਸੇ ਦੇ ਹੋਈ, ਪਰ ਕਬਜ਼ਾ ਸਾਡਾ ਹੱਕ ਬਣਦਾ ਤੇ ਰੋਕਣ ਦਾ ਪੰਚਾਇਤ ਦਾ ਵੀ ਤੇ ਦੁਬਾਰੇ ਹੋਰ ਕਬਜ਼ਾ ਨਾ ਹੋਵੇ।
ਹੂੰ ਹੂੰ
ਦਰਖਤਾਂ ਨੂੰ ਤਾਂ ਕੋਈ ਨਹੀਂ ਪੱਟ ਸਕਦਾ। ਜੇ ਅਸੀਂ ਪਟਾਉਣੇ ਆ ਤਾਂ ਅਸੀਂ ਦੋਸ਼ੀ ਹਾਂ, ਇਹ ਵੀ ਜ਼ਿੰਮੇਵਾਰੀ ਹੈ ਸਰਪੰਚ ਦੀ ਇੱਕ।
ਹੂੰ ਇਹ ਪੱਟਣ ਲਈ ਤਾਂ ਜੀ ਬਹੁਤ ਕੁਝ ਕਰਨਾ ਪੈਂਦਾ ਹੈ, ਬਹੁਤ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ।
ਇੱਕ ਗੱਲ ਇਹ ਕਹਿਣਾ, ਲਿਖਤੀ ਰੂਪ ਚ ਜੇ ਉਹਦੇ ਲਵੇ ਕੋਈ ਰਜਿਸਟਰੀ ਆ ਜਾਂ ਕੋਈ ਕਾਨੂੰਨੀ ਤੌਰ ਤੇ ਉਹਦੇ ਲਵੇ ਹੈ ਤਾਂ ਦਿਖਾਇਆ ਜਾਵੇ, ਪਰ ਜੇ ਨਹੀਂ ਹੈਗਾ ਫਿਰ ਐਂ ਪੰਚਾਇਤ ਤੋਂ ਬਿਨਾਂ ਪੁੱਛੇ ਇਹ ਕੰਮ ਨਹੀਂ ਹੋ ਸਕਦਾ, ਨਾ ਅਸੀਂ ਹੋਣ ਦਈਏ।
ਹੂੰ ਹੂੰ ਸੀਨੀਅਰ ਅਧਿਕਾਰੀਆਂ ਕੋਲ ਪਹੁੰਚੇ ਸੀ, ਵੀਡੀਓ ਮੈਮ ਕੋਲ ਪਹੁੰਚੇ?
ਵੀਡੀਓ ਮੈਡਮ ਲਵੇ ਪਹੁੰਚੇ ਸੀਗੇ, ਉਹ ਐਪਲੀਕੇਸ਼ਨ ਦਿੱਤੀ ਸੀਗੀ। ਉਹ ਕਹਿੰਦੀ ਵੀ ਮੈਂ ਮਾਰਕ ਕਰ ਦੇਣਾ, ਨੰਬਰ ਲਵਾ ਲਓ ਵੀ ਤੁਸੀਂ ਥਾਣੇ ਦੇ ਦਿਓ। ਪਰ ਬਾਅਦ ਚ ਤੁਰੰਤ ਇਹਨਾਂ ਨੂੰ ਬੁਲਾ ਲਿਆ ਕਮਰੇ 'ਚ, ਕਹਿੰਦੇ ਵੀ ਜਿਹੜਾ ਰਿਸੀਵ ਕਰਨ ਵਾਲਾ ਹੈ ਨਹੀਂ, ਵੀ ਤੁਸੀਂ ਬੈਠੋ, ਅਸੀਂ ਸਿੱਧੀ ਕਾਰਵਾਈ ਕਰਾਂਗੇ ਦਫ਼ਤਰ ਰਾਹੀਂ।
ਅੱਛਾ।
ਸਾਨੂੰ ਇਹ ਕਹਿ ਕੇ ਮੋੜਤਾ। ਸਾਨੂੰ ਇਹ ਜਾਂ ਨੰਬਰ ਹੀ ਨਹੀਂ ਲੱਗਿਆ ਵੀ ਹੋ ਸਕਦਾ ਪ੍ਰਾਹੁਣਾ, ਹੋ ਸਕਦਾ ਕਾਗਜ਼ ਗਲਤ ਹੈ। ਇਹ ਆ ਤੁਹਾਡੇ ਧਿਆਨ 'ਚ ਅਸੀਂ ਤਾਂ ਲਿਆਂਦੀ ਆ ਗੱਲ, ਹੋਰ ਕੋਈ ਗੱਲ ਨਹੀਂ।
ਹੂੰ ਸੋ ਵੱਡੇ ਸਵਾਲ ਨੇ ਜੀ। ਕਿਹਾ ਜਾ ਰਿਹਾ ਹੈ ਕਿ ਦਰਖਤ ਨੇ ਜਿਹੜੇ ਪੱਟੇ ਜਾ ਰਹੇ ਨੇ, ਉੱਚ ਅਧਿਕਾਰੀਆਂ ਕੋਲ, ਵੀਡੀਓ ਮੈਮ ਕੋਲ ਪਹੁੰਚੇ ਸੀ, ਉਹਨਾਂ ਨੇ ਪਹਿਲਾਂ ਤਾਂ ਦੇਤਾ ਕਿ ਤੁਸੀਂ ਥਾਣੇ ਚਲੇ ਜਾਓ। ਥਾਣੇ ਤੋਂ ਜਾਣ ਤੋਂ ਪਹਿਲਾਂ ਹੀ ਉਹ ਪੇਪਰ ਆ ਜਿਹੜਾ ਫੇਰ ਵੀਡੀਓ ਮੈਮ ਨੇ ਫੜ ਕੇ ਰੱਖ ਲਿਆ ਕਿ ਅਸੀਂ ਖੁਦ ਕਾਰਵਾਈ ਕਰਾਂਗੇ। ਹੁਣ ਕਾਰਵਾਈ ਕੀ ਹੁੰਦੀ ਆ, ਵੀਡੀਓ ਮੈਮ ਇਸ ਤੇ ਕੀ ਕਹਿੰਦੇ ਨੇ, ਉਹ ਵੀ ਜਾਣਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਸੋ ਕਰਮ ਸਿੰਘ ਜੀ ਨੇ ਸਾਡੇ ਨਾਲ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਕਰਮ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਜੋ, ਸਤਿ ਸ੍ਰੀ ਅਕਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ?
ਇਹ ਘਟਨਾ ਹੈ ਜਿਹੜੀ ਬਹੁਤ ਮੰਦਭਾਗੀ ਘਟਨਾ ਹੈ।
ਹੂੰ
ਦੇਖੋ, ਇੱਕ ਪਾਸੇ ਭਗਵੰਤ ਮਾਨ ਜੀ ਕਹਿ ਰਹੇ ਨੇ ਵੀ ਰੁੱਖ ਲਗਾਓ, ਆਪਣਾ ਜੀਵਨ ਬਚਾਓ ਪਰ ਇੱਥੇ ਅਸੀਂ ਰੁੱਖ ਵੀ ਲਗਾਉਂਦੇ ਆ ਤੇ ਪਰ ਕੁਝ ਉਸੇ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਭਗਵੰਤ ਮਾਨ ਸਰਕਾਰ ਦੇ ਮੈਂਬਰ ਨੇ, ਪੰਚਾਇਤ ਮੈਂਬਰ ਮੌਜੂਦਾ, ਤੇ ਉਹਦੀ ਸਹਿ ਦੇ ਉੱਪਰ ਉਸੇ ਦਾ ਭਤੀਜਾ ਜਿਹਦਾ ਨਾਮ ਬਿੰਦਰ ਦੇ ਨਾਂ ਤੇ ਆ, ਸ਼ਾਇਦ ਪੱਕਾ ਨਾਮ ਕੁਛ ਹੋਰ ਹੋਵੇ, ਮੈਨੂੰ ਨਹੀਂ ਪਤਾ, ਤੇ ਉਹਦੀ ਸਹਿ ਤੇ ਇਹ ਦਰਖਤ ਨੇ ਜਿਹੜੇ ਪੱਟੇ ਗਏ ਨੇ।
ਹੂੰ ਜੀ,
ਸਾਡੇ ਪਿੰਡ ਮੰਗੇਵਾਲ ਦੀ ਪੰਚਾਇਤ ਨੇ ਤੇ ਮੋਹਤਬਰ ਵਿਅਕਤੀਆਂ ਨੇ ਆ ਕੇ ਰੋਕਿਆ, ਤੇ ਉਸ ਤੋਂ ਬਾਅਦ ਅਸੀਂ ਬੀਡੀਪੀਓ ਸਾਹਿਬ ਕੋਲ ਗਏ। ਬੀਡੀਪੀਓ ਸਾਹਿਬ ਨੇ ਸਾਡੀ ਗੱਲ ਸੁਣੀ ਪਹਿਲਾਂ, ਉਸ ਤੋਂ ਬਾਅਦ ਦਸ ਮਿੰਟ ਸਾਨੂੰ ਬਿਠਾ ਕੇ ਰੱਖਿਆ ਵੀ ਅਸੀਂ ਜੀ ਡਿਸਪੈਚ ਨੰਬਰ ਲਾਉਂਦੇ ਆ, ਕਾਰਵਾਈ ਕਰਨ ਲਈ ਥਾਣਾ ਸੰਬੰਧਿਤ ਭਾਦਸੋਂ ਨੂੰ ਲਿਖ ਕੇ ਭੇਜਾਂਗੇ। ਤੇ ਫਿਰ ਬਾਅਦ ਦੇ ਵਿੱਚ ਦਸ ਕੁ ਮਿੰਟ ਬਾਅਦ ਪਤਾ ਨਹੀਂ ਕੀ ਪ੍ਰੈਸ਼ਰ ਹੋਇਆ ਜਾਂ ਨਹੀਂ ਹੋਇਆ, ਤਾਂ ਸਾਡੇ ਜਸਪ੍ਰੀਤ ਜੀ ਨਾਲ ਹੀ ਸੀ ਮੇਰੇ ਤੇ ਹੋਰ ਵੀ ਪੱਚੀ ਤੀਹ ਮੈਂਬਰ ਨਾਲ ਸੀ ਸਾਡੇ। ਤੇ ਉਹਦੇ ਬਾਅਦ ਬੀਡੀਪੀਓ ਸਾਹਿਬ ਕਹਿੰਦੇ ਜੀ ਅਸੀਂ ਆਪਦੇ ਤੌਰ ਤੇ ਕਾਰਵਾਈ ਕਰਾਂਗੇ। ਤੇ ਪਰ ਸਾਨੂੰ ਦੁੱਖ ਹੈ ਵੀ ਇੱਕ ਪਾਸੇ ਸਾਨੂੰ ਦਸ ਪੰਦਰਾਂ ਮਿੰਟ ਬਿਠਾ ਕੇ ਰੱਖਿਆ, ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਆਪਦੇ ਤੌਰ ਤੇ ਕਾਰਵਾਈ ਕਰਾਂਗੇ।
ਪਹਿਲਾਂ ਤੁਹਾਨੂੰ ਲਿਖਤੀ ਦਿੱਤਾ ਜੀ?
ਪਹਿਲਾਂ ਦੇ ਆਧਾਰ ਤੇ ਸਾਨੂੰ ਆ ਲਿਖ ਕੇ ਦਿੱਤਾ ਹੈ ਜੀ ਅਸੀਂ ਵੀ ਥਾਣਾ ਭਾਦਸੋਂ ਤੋਂ ਕਾਰਵਾਈ ਕਰਵਾਵਾਂਗੇ। ਉਸ ਤੋਂ ਬਾਅਦ ਜਾਂ ਤਾਂ ਐਮਐਲਏ ਸਾਹਿਬ ਦਾ ਫੋਨ ਆ ਗਿਆ ਹੋਣਾ ਬੀਡੀਪੀਓ ਸਾਹਿਬ ਨੂੰ, ਤੇ ਕੀ ਹੋਇਆ ਕੀ ਨਹੀਂ ਇਹਦੇ ਬਾਰੇ ਨਹੀਂ ਅਸੀਂ ਜਾਣਦੇ। ਪਰ ਅਸੀਂ ਤਾਂ ਇਹੀ ਮੰਗ ਤੁਹਾਡੇ ਮਾਧਿਅਮ ਰਾਹੀਂ ਕਰਦੇ ਹਾਂ ਵੀ ਜਿਹੜੀ ਕਾਰਵਾਈ ਹੈ ਇਹ ਅ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਤੇ।
ਜੀ, ਇੱਕ ਬੀਬੀ ਵੱਲੋਂ ਵੀ ਜੀ ਇੱਥੇ ਅਪਸ਼ਬਦ ਬੋਲੇ।
ਅੱਛਾ, ਬਾਕੀ ਜੋ- ਹਾਂ ਹਾਂ ਜੀ, ਜੋ ਬੀਬਾ ਜੀ ਨੇ ਅਪਸ਼ਬਦ ਬੋਲੇ ਨੇ, ਉਹ ਜਿਹੜਾ ਮੌਜੂਦਾ ਪੰਚਾਇਤ ਮੈਂਬਰ ਹੈ ਘੋਲਾ ਸਿੰਘ, ਉਹਦੀ ਮਿਸੇਜ ਹੈ, ਜਿਵੇਂ ਆਪਾਂ ਘਰ ਵਾਲੀ ਕਹਿ ਦਈਏ, ਤੇ ਉਹਦਾ ਭਤੀਜਾ ਇਹ ਜਿਹਨੇ ਦਰਖਤ ਵੇਚੇ ਨੇ ਜੀ।
ਜੀ। ਅੱਛਾ ਜੀ।
ਤੇ ਉਹ ਜੋ ਹੁਣ ਬੀਬਾ ਜੀ ਨੇ ਅਪਸ਼ਬਦ ਬੋਲੇ ਨੇ ਸਾਨੂੰ ਜਨਰਲ ਵਰਗ ਨੂੰ, ਉਹ ਤੁਸੀਂ ਸਾਰਿਆਂ ਨੇ ਸੁਣੇ ਨੇ, ਕੋਈ ਇਕੱਲੇ ਮੈਂ ਨਹੀਂ ਸੁਣੇ, ਤੁਸੀਂ ਨਹੀਂ ਸੁਣੇ, ਸਾਰਾ ਹੀ ਸਾਡੇ ਮੰਗੇਵਾਲ ਦਾ ਨਗਰ ਬੈਠਾ ਸੀ। ਜਿਹੜੀ ਉਹ ਕਹਿੰਦੀ ਵੀ ਮਲੰਗ ਬੈਠੇ ਨੇ, ਤਾਂ ਕੀ ਚੌਂਕੜੀਆਂ ਤੇ ਮਲੰਗ ਬਹਿੰਦੇ ਹੁੰਦੇ ਨੇ? ਅਸੀਂ ਜਰਨਲ ਆ, ਜ਼ਿਮੀਂਦਾਰ ਆ, ਆ ਸਾਰੇ ਖੜੇ ਆ ਜਿੰਨੇ ਸਾਰੇ ਜ਼ਿਮੀਂਦਾਰ ਨੇ, ਠੀਕ ਹੈ। ਕਿਸੇ ਕੋਲੇ, ਮੇਰੇ ਕੋਲੇ ਕਿੱਲਾ ਜ਼ਮੀਨ ਹੋਊ, ਵਿੱਚ ਦਸ ਕਿੱਲੇ ਵਾਲੇ ਵੀ ਨੇ, ਵੀਹ ਵੀਹ ਕਿੱਲੇ ਵਾਲੇ ਨੇ, ਤੀਹ ਤੀਹ ਕਿੱਲੇ ਵਾਲੇ ਨੇ। ਜੇ ਮੇਰੇ ਕੋਲ ਕਿੱਲਾ ਹੋ ਸਕਦਾ ਹੈ, ਪਰ ਜੇ ਮੈਂ ਮੇਰੇ ਕੋਲ ਇੱਕ ਕਿੱਲਾ ਤਾਂ ਮੈਂ ਮਲੰਗ ਤਾਂ ਨਹੀਂ ਹੈਗਾ। ਮੈਂ ਕਿਸੇ ਦੇ ਹਰਾ ਵੱਢਣ ਨਹੀਂ ਜਾਂਦਾ, ਆਪਦੀ ਭਾਵੇਂ ਦਿਹਾੜੀ ਕਰਕੇ ਰੋਟੀ ਖਾਂਦੇ ਆ, ਪਰ ਅਸੀਂ ਕਿਸੇ ਦੇ ਜਾਂਦੇ ਨਹੀਂ, ਨਾ ਕਿ ਅਸੀਂ ਕਿਸੇ ਨੂੰ ਅਪਸ਼ਬਦ ਬੋਲੀਏ। ਹੁਣ ਉਹ ਤਾਂ ਸਾਨੂੰ ਮਲੰਗ ਬੋਲ ਗਈ ਸਾਰੇ ਪਿੰਡ ਨੂੰ, ਜੇ ਹੁਣ ਅਸੀਂ ਉਹਨਾਂ ਨੂੰ ਕੁਝ ਅਪਸ਼ਬਦ ਬੋਲ ਦਈਏ ਤਾਂ ਫਿਰ ਉਹ ਸਾਡੇ ਵਾਸਤੇ ਕੀ ਕਾਰਵਾਈ ਕਰੂਗੀ? ਜਾਂ ਅਫਸਰ ਜਦੇ ਕਹਿੰਦੇ ਨੇ ਜੀ ਤੁਸੀਂ ਇਹ ਸ਼ਬਦ ਨਹੀਂ ਬੋਲ ਸਕਦੇ, ਕਿ ਸਾਡੇ ਤੇ ਪਾਬੰਦੀ ਆ ਵੀ ਜੇ ਜ਼ਿਮੀਂਦਾਰ ਕਿਸੇ ਨੂੰ ਕੁਝ ਬੋਲਦਾ ਹੈ ਤਾਂ ਉਹਦੇ ਤੇ ਧਾਰਾ ਲੱਗੀ ਜਾਂਦੀਆਂ ਨੇ ਵੀ ਇਹ ਨੇ ਜੀ ਇਹਨੇ ਐਸਸੀ ਕਿਹਾ ਜਾਂ ਬੀਸੀ ਕਿਹਾ, ਕੁਝ ਵੀ ਕਿਹਾ, ਤੇ ਹੁਣ ਉਹਦੇ ਤੇ ਕਾਰਵਾਈ ਕ- ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ ਆ, ਤੁਸੀਂ ਆਪ ਦੱਸੋ।
ਤੁਸੀਂ ਕੋਈ ਲਿਖਤੀ ਕਾਰਵਾਈ ਕਰਾਉਣ ਲਈ ਮੰਗ
ਅਸੀਂ ਅਸੀਂ ਇਹਦੀ ਲਿਖਤੀ ਕਾਰਵਾਈ ਸਾਰੇ ਨਗਰ ਵੱਲੋਂ ਥਾਣਾ ਸੰਬੰਧਿਤ ਅਫਸਰ ਨੂੰ ਲਿਖ ਕੇ ਕਾਰਵਾਈ ਲਈ ਭੇਜਾਂਗੇ।
ਜੀ।
ਹਾਂ, ਜ਼ਰੂਰ ਜਾ ਕੇ ਵੀ ਆਵਾਂਗੇ ਅਸੀਂ ਅਫਸਰ ਸਾਹਿਬਾਨਾਂ ਕੋਲੇ ਤੇ ਕਾਰਵਾਈ ਦੀ ਵੀ ਮੰਗ ਕਰਾਂਗੇ। ਅਗਰ ਨਾ ਕਾਰਵਾਈ ਹੋਈ ਤਾਂ ਹੋ ਸਕਦਾ ਵੀ ਆਉਣ ਵਾਲਾ ਸਮਾਂ ਅਸੀਂ ਉਹ ਬਾਅਦ ਚ ਦੱਸਾਂਗੇ ਵੀ ਕੀ ਪਿੰਡ ਵੱਲੋਂ ਜੋ ਫੈਸਲਾ ਹੋਊਗਾ।
ਜੀ ਜੀ ਸੋ ਮਸਲਾ ਗੰਭੀਰ ਹੈ ਜੀ, ਬੀਬੀ ਵੱਲੋਂ ਕੁਝ ਬੋਲਿਆ ਗਿਆ ਅਪਸ਼ਬਦ, ਉਹਦੇ ਤੇ ਵੀ ਕਹਿੰਦੇ ਕਾਰਵਾਈ ਕਰਾਈ ਜਾਊਗੀ। ਫਿਲਹਾਲ ਦਰਖਤਾਂ ਦਾ ਮਸਲਾ ਹੈ ਜਿਹੜਾ ਉਹ ਬਰਕਰਾਰ ਆ। ਸੰਬੰਧਿਤ ਅਧਿਕਾਰੀ ਕੀ ਕਹਿੰਦੇ ਨੇ, ਦੂਜੀ ਧਿਰ ਕੀ ਕਹਿੰਦੀ ਆ, ਉਹ ਵੀ ਜਾਣਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਇਸ ਮਸਲੇ ਦੇ ਵਿੱਚ ਜੋ ਬਿੰਦਰ ਜੀ ਨੇ, ਜਿਨ੍ਹਾਂ ਤੇ ਆਰੋਪ ਲੱਗ ਰਹੇ ਨੇ ਕਿ ਉਹ ਦਰਖਤ ਪੱਟ ਕੇ ਵੇਚ ਰਹੇ ਨੇ, ਉਹਨਾਂ ਨਾਲ ਗੱਲ ਕਰਦੇ ਆ, ਉਹ ਕੀ ਕਹਿੰਦੇ ਨੇ ਇਸ ਮਸਲੇ ਦੇ ਵਿੱਚ।
ਹੈਲੋ।
ਹੈਲੋ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਿੰਦਰ ਬੋਲ ਰਿਹਾ ਜੀ?
ਹਾਂ ਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਬਾਈ ਜੀ, punjabi lok channel ਤੋਂ।
ਅੱਛਾ ਜੀ।
ਕਾਲ ਰਿਕਾਰਡ ਹੋ ਰਹੀ ਹੈ ਬਾਈ ਜੀ। ਤੁਹਾਡੇ ਤੇ ਆਰੋਪ ਲੱਗ ਰਹੇ ਨੇ ਕਿ ਤੁਸੀਂ ਪੰਚਾਇਤੀ ਜਗ੍ਹਾ ਦੇ ਵਿੱਚੋਂ ਦਰਖਤ ਪੱਟ ਕੇ ਵੇਚ ਰਹੇ ਸੀ।
ਵੀਰੇ, ਇਹ ਦੱਸਾਂ ਕੀ ਗੱਲ ਹੈ, ਉੱਥੇ ਕੋਰਟ ਹੋਇਆ ਹੋਇਆ ਸੀਗਾ, ਅਸੀਂ ਕੋਈ ਦਰਖਤ ਨਹੀਂ ਦੇ, ਇਹਦਾ ਝੂਠੇ ਜਾਣੀ ਕਿ ਵਿਰੋਧੀ ਪਾਰਟੀ ਵਾਲੇ ਨੇ ਇਹ ਜਾਣੀ ਕਿ ਝੂਠੇ ਫਸਾ ਰਹੇ ਨੇ ਬਸ।
ਜੀ, ਜਿਹੜੀ ਜਿਹੜੀ ਕਿੱਕਰ ਇੱਕ ਟਰਾਲੀ ਦੇ ਵਿੱਚ ਲੱਦੀ ਵੀ ਆ, ਕਹਿੰਦੇ ਜੀ ਇੱਥੋਂ ਵੱਢੀ ਆ, ਤੇ ਜਿਹੜਾ ਕੋਰਟ ਹੋਇਆ ਵਾ ਕਹਿੰਦੇ ਉਹ ਵੀ ਪੰਚਾਇਤੀ ਜਗ੍ਹਾ ਹੈ ਜੀ। ਉਹ ਹੁਣ ਟੋਏ ਵਗੈਰਾ ਬੰਦ ਕੀਤੇ ਹੋਏ ਨੇ, ਉੱਥੇ ਸਾਨੂੰ ਦਿਖਾ ਕੇ ਲੈ ਕੇ ਆਏ ਨੇ ਮੌਕਾ, ਕਹਿੰਦੇ ਜੀ ਇਹ ਵੀ ਪੰਚਾਇਤੀ ਹੈ।
ਵੀਰੇ, ਮੈਂ ਉੱਥੇ ਹੈ ਨਹੀਂ, ਮੈਂ ਤਾਂ ਬਾਹਰ ਸਵੇਰ ਦਾ ਗਿਆ ਹੋਇਆ, ਮੈਨੂੰ ਨਹੀਂ ਪਤਾ ਕੀ ਕਰਦੇ ਨੇ, ਆਪੇ ਕਰਦੇ ਨੇ ਤੇ ਝੂਠੇ ਦੂਸ਼ਣ ਲਾਉਂਦੇ ਨੇ।
ਅੱਛਾ, ਤੇ ਫਿਰ ਬਾਈ ਜੀ, ਜਿਹੜਾ ਠੇਕੇਦਾਰ ਆ ਉਹ ਵੀ ਕਹਿ ਰਿਹਾ ਕਿ ਤੁਹਾਡੇ ਵੱਲੋਂ ਇਹ ਸਾਨੂੰ ਠੇਕਾ ਦਿੱਤਾ ਗਿਆ ਸੀ ਗਿਆਰਾਂ ਹਜ਼ਾਰ ਚ।
ਆਦਾ ਜੀ ਇੱਕ ਕਿੱਕਰ ਦਾ?
ਕਿੱਕਰ ਦਾ ਤੇ ਹੋਰ ਦਰਖਤਾਂ ਦਾ।
ਨਹੀਂ ਜੀ।
ਠੇਕੇਦਾਰ ਨੇ ਵੀ ਬਿਆਨ ਦਿੱਤੇ ਨੇ ਬਾਈ ਜੀ।
ਅੱਛਾ, ਚਲੋ।
ਹਾਂਜੀ।
ਦੇਤੇ ਹੋਣਗੇ।
ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਯਾਰ, ਮੈਂ ਤਾਂ ਉਰੇ ਫਸਿਆ ਪਿਆ, ਮੇਰਾ ਚਾਚਾ ਦਾਖਲ ਹੈ।
ਅੱਛਾ।
ਉਹਦੇ ਗੁਰਦਿਆਂ ਦੀ ਪ੍ਰੋਬਲਮ ਆ, ਮੌਕੇ ਹੈਗੇ ਅਸੀਂ ਬੈਠੇ।
ਠੀਕ ਹੈ।
ਇਹਦਾ ਬਾਅਦ ਦੇ ਵਿੱਚ ਪੋਲੀਟੀਕਲ ਪਾਰਟੀ ਵਾਲੇ ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਇਹ ਤਾਂ ਮੈਨੂੰ ਉਡਾਉਣ ਦੀਆਂ ਉਹ ਕਰ ਰਹੇ ਨੇ, ਸਾਜ਼ਿਸ਼ਾਂ ਕਰ ਰਹੇ ਨੇ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਓਕੇ ਜੀ।
ਠੀਕ ਹੈ ਜੀ। ਹਾਂਜੀ, ਉਹਨਾਂ ਦਾ ਕਹਿਣਾ ਹੈ ਕਿ ਇਹ ਪੋਲੀਟੀਕਲ ਪਾਰਟੀ ਵਾਲੇ ਮੈਨੂੰ ਉਡਾਉਣ ਦੀਆਂ ਸਾਜ਼ਿਸ਼ਾਂ ਕਰ ਰਹੇ ਨੇ। ਫਿਲਹਾਲ ਇਸ ਮਸਲੇ ਦੇ ਵਿੱਚ ਬੀਡੀਪੀਓ ਮੈਮ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਗੱਲ ਕੀਤੀ ਜਾਊਗੀ। ਬੀਡੀਪੀਓ ਨਾਭਾ, ਉਹਨਾਂ ਨਾਲ ਗੱਲ ਕਰਦੇ ਆ, ਉਹ ਕੀ ਕਹਿੰਦੇ ਨੇ। ਬੀਡੀਪੀਓ ਮੈਮ ਬਲਜੀਤ ਕੌਰ ਨਾਭਾ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਜੇ ਉਹ ਫੋਨ ਚੱਕਦੇ ਨੇ ਇਸ ਮਸਲੇ ਦੇ ਵਿੱਚ, ਉਹ ਕੀ ਕਹਿੰਦੇ ਨੇ। ਹੈਲੋ।
ਹੈਲੋ।
ਹਾਂਜੀ ਮੈਮ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਖਾਲਸਾ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ ਮੈਮ। ਮੈਮ, ਕਾਲ ਰਿਕਾਰਡਿੰਗ ਤੇ ਆਏ ਨਾ ਮੈਮ, ਇੱਕ ਨਾ ਮਾਂਗੇਵਾਲ ਦਾ ਮਸਲਾ ਸੀ ਜੀ ਕੋਈ ਦਰਖਤਾਂ ਦਾ, ਤੁਹਾਡੇ ਧਿਆਨ ਚ ਆਇਆ ਜੀ?
ਮਾਂਗੇਵਾਲ ਦਾ, ਹਾਂ ਜੀ, ਆਇਆ ਜੀ, ਅੱਜ ਹੀ ਆਏ ਨੇ ਉਹ।
ਹਾਂਜੀ, ਉਹਦੇ ਤੇ ਮੈਮ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ? ਪਿੰਡ ਵਾਲਿਆਂ ਨੇ
ਹਾਂ ਜੀ, ਮੈਂ ਨਾ ਜੀ ਸੰਬੰਧਿਤ ਜਿਹੜਾ ਪੰਚਾਇਤ ਸੈਕਟਰੀ ਹੈ, ਉਹ ਅੱਜ ਚੰਡੀਗੜ੍ਹ ਗਿਆ ਹੋਇਆ, ਉਹਨੂੰ ਬੁਲਾਇਆ ਹੈਗਾ।
ਹਾਂਜੀ, ਠੀਕ ਹੈ ਜੀ।
ਤੇ ਹਾਂ, ਜੋ ਵੀ ਐਸ ਪਰ ਲਾ ਹੋਏਗੀ ਕਾਰਵਾਈ ਕਰਾਂਗੇ।
ਠੀਕ ਹੈ ਮੈਮ, ਠੀਕ ਹੈ, thank you ਜੀ, thank you ma'am, okay ਜੀ। ਸੋ ਇਹ ਸਨ ਮੈਮ ਬਲਜੀਤ ਕੌਰ ਜੀ, ਜਿਹੜੇ ਕਹਿ ਰਹੇ ਨੇ ਕਿ ਸੰਬੰਧਿਤ ਜੋ ਵੀ ਕਾਰਵਾਈ ਹੋਊਗੀ ਇਸ ਬਾਬਤ ਕੀਤੀ ਜਾਊਗੀ। ਫਿਲਹਾਲ ਕਦੋਂ ਕਾਰਵਾਈ ਹੁੰਦੀ ਆ ਉਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ।